ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡੇ ਇਹ ਕਹਾਣੀਆਂ ਵਧੀਆ ਲੱਗਦੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਪੰਜਾਬੀ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਬਹੁਤ ਹੀ ਪੁਰਾਣੀ ਗੱਲ ਹੈ। ਕਿਸੇ ਰਾਜ ਵਿੱਚ ਧਨਕੂ ਨਾਂ ਦਾ ਇੱਕ ਵਿਅਕਤੀ ਰਿਹਾ ਕਰਦਾ ਸੀ, ਜੋ ਚੋਰੀ ਚਕਾਰੀ ਕਰਕੇ ਆਪਣਾ ਢਿੱਡ ਭਰਦਾ ਸੀ। ਇਸ ਜੁਰਮ ਵਿੱਚ ਉਹ ਕਈ ਵਾਰੀ ਫੜਿਆ ਵੀ ਜਾ ਚੁੱਕਾ ਸੀ। ਹਰ ਵਾਰ ਅਜਿਹਾ ਹੀ ਹੁੰਦਾ ਸੀ ਕਿ ਉਹ ਫੜਿਆ ਜਾਂਦਾ, ਅਦਾਲਤ ਤੋਂ ਉਸ ਨੂੰ ਸਜ਼ਾ ਮਿਲਦੀ ਹਰ ਵਾਰ, ਪਰ ਉਹ ਜੇਲ੍ਹ ਤੋਂ ਬਾਹਰ ਆ ਕੇ ਦੁਬਾਰਾ ਫਿਰ ਉਸੇ ਪੁਰਾਣੇ ਕੰਮ ਧੰਦੇ ਵਿੱਚ ਲੱਗ ਜਾਂਦਾ। ਲੋਕ ਉਸ ਨਾਲ ਨਫ਼ਰਤ ਕਰਦੇ ਸਨ। ਉਸ ਦੀ ਸੰਗਤ ਕਰਨਾ ਤਾਂ ਦੂਰ, ਲੋਕ ਉਸ ਨਾਲ ਗੱਲ ਕਰਨਾ ਵੀ ਆਪਣੀ ਬੇਇੱਜ਼ਤੀ ਸਮਝਦੇ ਸਨ। ਇੱਕ ਵਾਰ ਉਸ ਚੋਰ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਇਹ ਭੈੜਾ ਕੰਮ ਛੱਡ ਕੇ ਕੋਈ ਅਜਿਹਾ ਧੰਦਾ ਕਰਾਂ ਜਿਸ ਨਾਲ ਮੇਰਾ ਢਿੱਡ ਵੀ ਭਰੇ ਅਤੇ ਲੋਕਾਂ ਵਿੱਚ ਮੇਰਾ ਮਾਨ ਸਨਮਾਨ ਵੀ ਹੋਵੇ। ਰੋਜ਼-ਰੋਜ਼ ਦੀ ਚੋਰੀ ਚਕਾਰੀ, ਪੁਲਿਸ ਦਾ ਡਰ ਅਤੇ ਲੋਕਾਂ ਦੀ ਨਫ਼ਰਤ ਤੋਂ ਤੰਗ ਆ ਕੇ ਉਹ ਕਿਸੇ ਕੰਮ ਧੰਦੇ ਦੀ ਤਲਾਸ਼ ਵੱਲ ਚੱਲ ਪਿਆ। ਪਰ ਇਹ ਕੀ, ਜਿੱਥੇ ਵੀ ਜਾਂਦਾ ਉੱਥੇ ਬੇਇੱਜ਼ਤ ਕਰਕੇ ਉਸ ਨੂੰ ਭਜਾ ਦਿੱਤਾ ਜਾਂਦਾ, ਕਿਉਂਕਿ ਕਸਬੇ ਵਿੱਚ ਕੋਈ ਅਜਿਹਾ ਨਹੀਂ ਸੀ ਜੋ ਉਸ ਦੇ ਚੋਰੀ ਕਰਨ ਦੇ ਸੁਭਾਅ ਤੋਂ ਜਾਣੂ ਨਾ ਹੋਵੇ। ਧਨਕੂ ਇੱਕ ਸੇਠ ਦੇ ਕੋਲ ਪੁੱਜਾ ਅਤੇ ਹੱਥ ਜੋੜ ਕੇ ਬੋਲਿਆ, ਸੇਠ ਜੀ, ਮੈਂ ਧਨਕੂ ਹਾਂ। ਓਏ, ਉਹੀ ਧਨਕੂ ਚੋਰ? ਜੀ ਸੇਠ ਜੀ। ਚੱਲ ਭੱਜ ਇੱਥੋਂ, ਹੁਣ ਕੀ ਲੈਣ ਆਇਆ ਏ ਚੋਰ ਉਚੱਕਾ ਨਾ ਹੋਵੇ ਕਿਸੇ ਥਾਂ ਦਾ। ਮੇਰੀ ਗੱਲ ਤਾਂ ਸੁਣੋ ਸੇਠ ਜੀ, ਗਿੜਗਿੜਾ ਕੇ ਧਨਕੂ ਬੋਲਿਆ, ਮੈਂ ਹੁਣ ਚੋਰੀ ਚਕਾਰੀ ਦਾ ਧੰਦਾ ਛੱਡ ਦਿੱਤਾ ਏ। ਹੁਣ ਮੈਂ ਵੀ ਸ਼ਰੀਫ ਲੋਕਾਂ ਵਾਂਗ ਇੱਜ਼ਤ ਦੀ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਆਪਣੇ ਇੱਥੇ ਨੌਕਰ ਰੱਖ ਲਿਓ। ਮੈਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਾਂਗਾ ਅਤੇ ਮੇਰੀ ਮਿਹਨਤ ਦੇ ਬਦਲੇ ਵਿੱਚ ਜੋ ਵੀ ਮੈਨੂੰ ਦਿਓਗੇ ਖੁਸ਼ੀ ਨਾਲ ਲੈ ਲਵਾਂਗਾ। ਓਏ ਭੱਜ ਇੱਥੋਂ, ਮੈਨੂੰ ਮੂਰਖ ਸਮਝਦੇ ਆ। ਚੋਰ ਚੋਰੀ ਤੋਂ ਜਾਏ ਪਰ ਹੇਰਾ ਫੇਰੀ ਤੋਂ ਨਾ ਜਾਏ। ਨਾ ਭਾਈ ਨਾ, ਤੂੰ ਕੋਈ ਹੋਰ ਜਗ੍ਹਾ ਦੇਖ, ਮੇਰੇ ਇੱਥੇ ਕੋਈ ਜਗ੍ਹਾ ਨਹੀਂ। ਇਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਬੇਇੱਜ਼ਤ ਹੁੰਦੇ ਹੁੰਦੇ ਧਨਕੂ ਦੁਖੀ ਹੋ ਗਿਆ। ਚੋਰੀ ਨਾ ਕਰਨ ਦਾ ਉਸਨੇ ਪ੍ਰਣ ਲੈ ਚੁੱਕਿਆ ਸੀ, ਪਰ ਕਿਤੇ ਵੀ ਉਸਨੂੰ ਕੋਈ ਇੱਜ਼ਤ ਦੀ ਨੌਕਰੀ ਨਹੀਂ ਸੀ ਮਿਲ ਰਹੀ। ਭੁੱਖਾ ਪਿਆਸਾ ਭਟਕਦਾ ਭਟਕਦਾ ਉਹ ਇੱਕ ਆਸ਼ਰਮ ਵਿੱਚ ਆ ਪੁੱਜਾ, ਜਿੱਥੇ ਬਹੁਤ ਸਾਰੇ ਸਾਧੂ ਸੰਗ ਸਾਧੂ ਸੰਤ ਭਗਤੀ ਵਿੱਚ ਲੀਨ ਸਨ। ਭਗਤ ਜਨ ਆਉਂਦੇ, ਭਗਵਾਨ ਨੂੰ ਪ੍ਰਸ਼ਾਦ ਚੜਾਉਂਦੇ, ਚਰਨ ਸਪਰਸ਼ ਕਰਦੇ, ਫਿਰ ਸਾਧੂਆਂ ਤੋਂ ਆਸ਼ੀਰਵਾਦ ਲੈਂਦੇ ਅਤੇ ਬਦਲੇ ਵਿੱਚ ਉਹਨਾਂ ਨੂੰ ਵਧੀਆ ਵਧੀਆ ਪਕਵਾਨ ਅਤੇ ਕੱਪੜੇ ਆਦਿ ਭੇਟਾ ਕਰਦੇ। ਇਹ ਸਭ ਦੇਖ ਕੇ ਧਨਕੂ ਸੋਚਣ ਲੱਗਾ, ਮੈਂ ਤਾਂ ਹੁਣ ਤੱਕ ਦਾ ਆਪਣਾ ਸਾਰਾ ਜੀਵਨ ਬੇਕਾਰ ਹੀ ਗਵਾ ਦਿੱਤਾ। ਮੇਰੇ ਨਾਲੋਂ ਤਾਂ ਚੰਗੇ ਜੋਗੀ ਅਤੇ ਸਾਧੂ ਹਨ, ਖਾ ਪੀ ਕੇ ਪ੍ਰਭੂ ਦੇ ਚਰਨਾਂ ਵਿੱਚ ਮਸਤ ਰਹਿੰਦੇ ਨੇ, ਨਾ ਕਿਸੇ ਨਾਲ ਦੋਸਤੀ, ਨਾ ਬੈਰ, ਨਾ ਕੱਲ੍ਹ ਦੀ ਪਰਵਾਹ, ਸੰਤੋਖ ਹੀ ਇਹਨਾਂ ਦਾ ਧਨ ਹੈ। ਧਨਕੂ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਬਾਕੀ ਦਿਨ ਸਾਧੂ ਬਣ ਕੇ ਗੁਜ਼ਾਰਾਂ। ਨਾ ਖਾਣ ਪੀਣ ਅਤੇ ਨਾ ਹੀ ਪਹਿਨਣ ਦੀ ਕੋਈ ਚਿੰਤਾ, ਨਾ ਕਿਸੇ ਦੀ ਸਜ਼ਾ ਦਾ ਡਰ ਤੇ ਨਾ ਪੂਰਾ ਸਨਮਾਨ ਵੀ ਮਿਲੇਗਾ।
ਇਹੀ ਸੋਚ ਕੇ ਧਨਕੂ ਆਸ਼ਰਮ ਵਿੱਚ ਰਹਿਣ ਲੱਗਾ। ਉਹ ਦਿਨ ਰਾਤ ਸਾਧੂ ਸੰਤਾਂ ਦੀ ਸੇਵਾ ਕਰਦਾ ਅਤੇ ਭਜਨ ਕੀਰਤਨ ਕਰਦੇ ਹੋਏ ਆਪਣਾ ਸਮਾਂ ਗੁਜ਼ਾਰਨ ਲੱਗਾ। ਹੁਣ ਉਸ ਨੇ ਕੱਪੜੇ ਵੀ ਸਾਧੂ ਵਰਗੇ ਧਾਰਨ ਕਰ ਲਏ ਸਨ। ਹੁਣ ਉਹ ਧਨਕੂ ਤੋਂ ਧਨਕੂ ਮਹਾਰਾਜ ਹੋ ਗਿਆ। ਹੁਣ ਤਾਂ ਧਨਕੂ ਮਹਾਰਾਜ ਦੇ ਦਿਨ ਬੜੇ ਆਰਾਮ ਅਤੇ ਚੈਨ ਨਾਲ ਗੁਜ਼ਰਨ ਲੱਗੇ। ਸਾਧੂਆਂ ਦਾ ਫਿਰਤੂ ਸੁਭਾਅ ਹੁੰਦਾ ਏ। ਇੱਕ ਦਿਨ ਉਹਨਾਂ ਸਾਧੂਆਂ ਨੇ ਤੀਰਥ ਯਾਤਰਾ 'ਤੇ ਜਾਣ ਦਾ ਨਿਰਣਾ ਲਿਆ ਅਤੇ ਆਸ਼ਰਮ ਦੀ ਦੇਖਭਾਲ ਦੇ ਲਈ ਉਹਨਾਂ ਨੇ ਧਨਕੂ ਮਹਾਰਾਜ ਨੂੰ ਛੱਡ ਦਿੱਤਾ। ਧਨਕੂ ਤਾਂ ਵੈਸੇ ਵੀ ਭੱਜ ਦੌੜ ਦੇ ਵਿੱਚ ਪੱਖ ਵਿੱਚ ਨਹੀਂ ਸੀ। ਉਸ ਨੇ ਸੋਚਿਆ ਕਿ ਚਲੋ ਚੰਗਾ, ਇੱਥੇ ਬੈਠੇ ਬੈਠੇ ਆਰਾਮ ਨਾਲ ਮਾਲਪੂੜੇ ਉਡਾਵਾਂਗੇ। ਉਹਨਾਂ ਦਿਨਾਂ ਵਿੱਚ ਉਸ ਪਿੰਡ ਵਿੱਚ ਚੋਰ ਡਕੈਤਾਂ ਦਾ ਬੋਲਬਾਲਾ ਹੋ ਗਿਆ। ਰਾਤ ਦੀ ਕੌਣ ਕਹੇ, ਦਿਨ ਵਿੱਚ ਵੀ ਚੋਰ ਕਿਸੇ ਨਾ ਕਿਸੇ ਦੇ ਘਰ ਵਿੱਚ ਹੱਥ ਸਾਫ਼ ਕਰ ਦਿੰਦੇ। ਇਸ ਨਾਲ ਪਿੰਡ ਵਾਲੇ ਦੁਖੀ ਹੋ ਗਏ। ਪਿੰਡ ਦੇ ਮੁਖੀਆ ਅਤੇ ਜ਼ਿਮੀਂਦਾਰ ਵੀ ਚੋਰਾਂ ਦੇ ਡਰ ਤੋਂ ਮੁਕਤ ਨਹੀਂ ਸਨ। ਜ਼ਿਮੀਂਦਾਰਾਂ ਦਾ ਕੁਝ ਜ਼ਿਆਦਾ ਹੀ ਚਿੰਤਤ ਸੀ, ਕਿਉਂਕਿ ਉਹਨਾਂ ਕੋਲ ਹਜ਼ਾਰਾਂ ਦੀ ਨਕਦੀ ਅਤੇ ਇਲਾਵਾ ਸੋਨਾ ਚਾਂਦੀ ਹੁੰਦਾ ਸੀ। ਉਸ ਨੂੰ ਸਭ ਤੋਂ ਜ਼ਿਆਦਾ ਆਪਣੇ ਸੋਨੇ ਚਾਂਦੀ ਦੀ ਚਿੰਤਾ ਹੁੰਦੀ ਸੀ। ਕਾਫੀ ਸੋਚ ਵਿਚਾਰ ਦੇ ਬਾਅਦ ਜ਼ਿਮੀਂਦਾਰ ਦੇ ਮਨ ਵਿੱਚ ਆਇਆ ਕਿ ਪੂਰੇ ਕਸਬੇ ਵਿੱਚ ਚੋਰੀਆਂ ਹੁੰਦੀਆਂ ਰਹਿਣ, ਪਰ ਸਾਧੂਆਂ ਦੇ ਆਸ਼ਰਮ ਵਿੱਚ ਕਦੀ ਚੋਰੀ ਨਹੀਂ ਹੋ ਸਕਦੀ। ਸਾਧੂ ਮਹਾਤਮਾ ਤਾਂ ਵੈਸੇ ਵੀ ਫੱਕਰ ਹੁੰਦੇ ਨੇ, ਉਹਨਾਂ ਦੇ ਆਸ਼ਰਮ ਵਿੱਚ ਚੋਰ ਭਲਾ ਕੀ ਚੋਰੀ ਕਰਨ ਜਾਣਗੇ। ਇਹ ਖਿਆਲ ਮਨ ਵਿੱਚ ਆਉਂਦੇ ਹੀ ਜ਼ਿਮੀਂਦਾਰ ਨੇ ਸੋਚਿਆ, ਕਿਉਂ ਨਾ ਮੈਂ ਆਪਣਾ ਸੋਨਾ ਚਾਂਦੀ ਸਾਧੂ ਮਹਾਰਾਜ ਦੇ ਕੋਲ ਰਖਵਾ ਦਿਆਂ, ਉੱਥੇ ਮੇਰਾ ਇਹ ਖਜ਼ਾਨਾ ਬਿਲਕੁਲ ਸੁਰੱਖਿਅਤ ਰਹੇਗਾ। ਪਰ ਤਦ ਉਸ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਤੇ ਅਜਿਹਾ ਨਾ ਹੋਵੇ ਕਿ ਸਾਧੂ ਹੀ ਮੇਰਾ ਖਜ਼ਾਨਾ ਲੈ ਕੇ ਨੱਠ ਜਾਵੇ। ਨਹੀਂ ਨਹੀਂ, ਸਾਧੂ ਸੰਨਿਆਸੀ ਦੇ ਬਾਰੇ ਮੈਂ ਅਜਿਹਾ ਨਹੀਂ ਸੋਚ ਸਕਦਾ, ਇਹ ਪਾਪ ਹੈ। ਭਲਾ ਉਹ ਅਜਿਹਾ ਕਿਉਂ ਕਰਨਗੇ? ਉਹਨਾਂ ਨੇ ਇਸ ਧਨ ਦੌਲਤ ਤੋਂ ਕੀ ਲੈਣਾ? ਇਹਨਾਂ ਦੀ ਤਾਂ ਸਭ ਤੋਂ ਵੱਡੀ ਦੌਲਤ ਰਾਮ ਨਾਮ ਹੈ। ਸਾਧੂ ਮਹਾਤਮਾ ਤਾਂ ਭਗਵਾਨ ਦੇ ਬੰਦੇ ਹੁੰਦੇ ਨੇ। ਹੁਣ ਭਲਾ ਜ਼ਿਮੀਂਦਾਰ ਨੂੰ ਕੀ ਪਤਾ ਸੀ ਕਿ ਉੱਥੇ ਸਾਧੂ ਬਣੇ ਧਨਕੂ ਮਹਾਰਾਜ ਤਾਂ ਪਹਿਲਾਂ ਹੀ ਚੋਰ ਸਨ ਅਤੇ ਢਿੱਡ ਦੀ ਅੱਗ ਬੁਝਾਉਣ ਦੇ ਲਈ ਉਹ ਸਾਧੂ ਬਣਿਆ ਸੀ। ਪਰ ਸਾਧੂ ਸੰਨਿਆਸੀਆਂ ਦੇ ਪ੍ਰਤੀ ਉਸ ਦੇ ਮਨ ਵਿੱਚ ਸੱਚਾ ਜੋ ਵਿਸ਼ਵਾਸ ਸੀ, ਉਹ ਅਟੱਲ ਸੀ। ਸੰਗੀ ਚੰਗੀ ਤਰ੍ਹਾਂ ਸੋਚ ਸਮਝ ਕੇ ਇੱਕ ਦਿਨ ਜ਼ਿਮੀਂਦਾਰ ਨੇ ਆਪਣਾ ਤੋਂ ਸੋਨਾ ਚਾਂਦੀ ਇੱਕ ਘੜੇ ਵਿੱਚ ਭਰਿਆ ਤੇ ਧਨਕੂ ਮਹਾਰਾਜ ਦੇ ਆਸ਼ਰਮ ਵਿੱਚ ਲੈ ਕੇ ਪੁੱਜਾ। ਸੋਨੇ ਚਾਂਦੀ ਦਾ ਘੜਾ ਇੱਕ ਪਾਸੇ ਰੱਖ ਕੇ ਉਸਨੇ ਸ਼ਰਧਾ ਨਾਲ ਧਨਕੂ ਮਹਾਰਾਜ ਦੇ ਪੈਰ ਛੂਹੇ। ਸਦਾ ਸੁਖੀ ਰਹੋ ਭਗਤ, ਖੁਸ਼ ਰਹੋ। ਧਨਕੂ ਮਹਾਰਾਜ ਨੇ ਉਸ ਨੂੰ ਆਸ਼ੀਰਵਾਦ ਦਿੱਤਾ। ਈਸ਼ਵਰ ਤੈਨੂੰ ਲੰਮੀ ਉਮਰ ਬਖਸ਼ੇ, ਸਦਾ ਡਰ ਰਹਿਤ ਰਹੋ। ਡਰ ਰਹਿਤ ਕਿਵੇਂ ਰਹਾਂ ਮਹਾਰਾਜ? ਕਿਉਂ ਪੁੱਤਰ, ਕੀ ਡਰ ਹੈ? ਧਨਕੂ ਜਾਣਦਾ ਸੀ ਕਿ ਪਿੰਡ ਵਿੱਚ ਜ਼ਿਮੀਂਦਾਰ ਹੈ, ਜੇਕਰ ਉਹ ਖੁਸ਼ ਹੋ ਗਿਆ ਤਾਂ ਆਸ਼ਰਮ ਨੂੰ ਨਾ ਕੇਵਲ ਪੱਕਾ ਬਣਵਾ ਦੇਵੇਗਾ, ਸਗੋਂ ਆਸ਼ਰਮ ਨਾਲ ਜ਼ਿੰਦਗੀ ਗੁਜ਼ਾਰਨ ਦੇ ਲਈ ਦੂਜੀਆਂ ਸਹੂਲਤਾਂ ਵੀ ਦੇਵੇਗਾ। ਇਸ ਲਈ ਧਨਕੂ ਨੇ ਉਸ ਨੂੰ ਕਿਹਾ, ਸਾਨੂੰ ਦੱਸੋ, ਮਾਂ ਭਗਵਤੀ ਦੀ ਕਿਰਪਾ ਨਾਲ ਅਸੀਂ ਤੁਹਾਡਾ ਸਾਰਾ ਡਰ ਦੂਰ ਕਰ ਦਿਆਂਗੇ। ਇਹੀ ਸੋਚ ਕੇ ਤਾਂ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਮਹਾਰਾਜ, ਜ਼ਿਮੀਂਦਾਰ ਬੋਲਿਆ। ਤੁਸੀਂ ਤਾਂ ਜਾਣਦੇ ਹੋ ਅੱਜ ਕੱਲ੍ਹ ਪਿੰਡ ਵਿੱਚ ਚੋਰਾਂ ਦਾ ਕੰਮ ਵੱਧ ਗਿਆ ਹੈ। ਪਿੰਡ ਵਿੱਚ ਇਹੋ ਜਿਹਾ ਆਤੰਕ ਮਚਾ ਰੱਖਿਆ ਹੈ ਕਿ ਆਤੰਕ ਨਾਲ ਮੇਰੀਆਂ ਰਾਤਾਂ ਦੀਆਂ ਨੀਂਦਾਂ ਤੇ ਚੈਨ ਉੱਡ ਗਿਆ ਹੈ। ਹਰ ਪਲ ਹਰ ਘੜੀ ਮੈਂ ਇਹ ਸੋਚਦਾ ਰਹਿੰਦਾ ਹਾਂ। ਜ਼ਿਮੀਂਦਾਰ ਨੇ ਘੜੇ ਵੱਲ ਇਸ਼ਾਰਾ ਕੀਤਾ। ਖਜ਼ਾਨੇ ਨੂੰ ਲੈ ਕੇ ਚਿੰਤਤ ਰਹਿੰਦਾ ਹਾਂ। ਬੜੀ ਮਿਹਨਤ ਅਤੇ ਇਮਾਨਦਾਰੀ ਨਾਲ ਧਨ ਦੌਲਤ ਇਕੱਠੀ ਕੀਤੀ ਹੈ। ਕਿਸੇ ਕਿਸਾਨ ਮਜ਼ਦੂਰ ਦਾ ਦਿਲ ਨਹੀਂ ਦੁਖਾਇਆ। ਹੁਣ ਤੁਸੀਂ ਹੀ ਸੋਚੋ ਕਿ ਜੇਕਰ ਚੋਰਾਂ ਨੇ ਮੇਰਾ ਇਹ ਖਜ਼ਾਨਾ ਚੋਰੀ ਕਰ ਲਿਆ ਤਾਂ ਮੈਂ ਕਿੱਥੋਂ ਦਾ ਜ਼ਿਮੀਂਦਾਰ ਰਹਿ ਜਾਵਾਂਗਾ।
ਠੀਕ ਕਹਿੰਦੇ ਹੋ ਬੱਚਾ। ਅੱਜ ਕੱਲ੍ਹ ਧਨ ਹੀ ਆਪਣਾ ਅਲੱਗ ਮਹੱਤਮ ਹੈ। ਸੋਨੇ ਚਾਂਦੀ ਨਾਲ ਭਰਿਆ ਘੜਾ ਦੇਖ ਕੇ ਧਨਕੂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਉੱਭਰ ਆਈ। ਖੈਰ, ਤੂੰ ਇਹ ਦੱਸ ਕਿ ਇਹ ਘੜਾ ਲੈ ਕੇ ਤੂੰ ਮੇਰੇ ਕੋਲ ਕਿਉਂ ਆਇਆ ਏਂ? ਮਹਾਰਾਜ, ਮੈਂ ਚਾਹੁੰਦਾ ਹਾਂ ਕਿ ਮੇਰਾ ਇਹ ਧਨ ਤੁਸੀਂ ਆਪਣੇ ਆਸ਼ਰਮ ਵਿੱਚ ਰੱਖ ਲਓ। ਤੁਹਾਡੇ ਕੋਲ ਇਹ ਸੁਰੱਖਿਅਤ ਰਹੇਗਾ। ਤੁਹਾਡੇ ਆਸ਼ਰਮ ਵਿੱਚ ਇਸ ਨੂੰ ਕੋਈ ਨਹੀਂ ਚੁਰਾ ਸਕਦਾ। ਲੈ ਪੁੱਤਰ ਧਨਕੂ, ਤੇਰੀ ਤਾਂ ਕਿਸਮਤ ਖੁੱਲ੍ਹ ਗਈ। ਸਾਧੂਆਂ ਦੇ ਇਸ ਚੋਲੇ ਦਾ ਹੀ ਪ੍ਰਤਾਪ ਹੈ ਕਿ ਧਨ ਖੁਦ ਚੱਲ ਕੇ ਤੇਰੇ ਕੋਲ ਆਇਆ। ਧਨਕੂ ਦੇ ਅੰਦਰ ਛਿਪਿਆ ਬੈਠਾ ਚੋਰ ਜਾਗ ਉੱਠਿਆ। ਹੁਣ ਤਾਂ ਤੇਰੀਆਂ ਪਹੁ ਬਾਰਾਂ ਨੇ। ਇਸ ਧਨ ਨੂੰ ਲੈ ਕੇ ਕਿਸੇ ਦੂਸਰੇ ਰਾਜ ਵਿੱਚ ਜਾ ਕੇ ਤੂੰ ਸੇਠਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰ ਸਕਦਾ ਏਂ। ਧਨਕੂ ਦੀ ਲਾਰ ਟਪਕਣ ਲੱਗੀ, ਪਰ ਕਿਉਂਕਿ ਉਹ ਕਿਸੇ ਸਮੇਂ ਸਾਧੂ ਮਹਾਰਾਜ ਬਣਿਆ ਹੋਇਆ ਸੀ, ਇਸ ਲਈ ਸਾਧੂਆਂ ਵਰਗੀ ਐਕਟਿੰਗ ਕਰਦੇ ਹੋਏ ਬੋਲਿਆ, ਇਹ ਕੀ ਤੂੰ ਕਹਿ ਰਿਹਾ ਏਂ ਬੱਚਾ? ਧਨ ਦੌਲਤ ਦਾ ਸਾਧੂਆਂ ਨੇ ਕੀ ਲੈਣਾ? ਇਹ ਦੌਲਤ ਤੇ ਮਨ ਵਿੱਚ ਪਾਪ ਪੈਦਾ ਕਰਦੀ ਹੈ। ਮਹਾਰਾਜ, ਤੁਸੀਂ ਠੀਕ ਕਹਿੰਦੇ ਹੋ। ਭਲਾ ਸਾਧੂ ਸੰਨਿਆਸੀਆਂ ਨੂੰ ਧਨ ਦੌਲਤ ਦਾ ਕੀ ਵਾਸਤਾ? ਪਰ ਮਹਾਰਾਜ, ਮੈਂ ਸੰਕਟ ਵਿੱਚ ਹਾਂ। ਸੰਕਟ ਦੇ ਸਮੇਂ ਆਪਣੇ ਭਗਤਾਂ ਦੀ ਰੱਖਿਆ ਕਰਨਾ ਵੀ ਤੁਹਾਡਾ ਧਰਮ ਹੈ। ਇਸ ਸਮੇਂ ਇਸ ਧਨ ਦੇ ਕਾਰਨ ਮੈਂ ਸੰਕਟ ਵਿੱਚ ਹਾਂ, ਇਸ ਲਈ ਇਸ ਨੂੰ ਤੁਹਾਡੀ ਸ਼ਰਨ ਵਿੱਚ ਲੈ ਕੇ ਆਇਆ। ਜਦ ਤੱਕ ਤੁਸੀਂ ਇਸ ਨੂੰ ਸੁਰੱਖਿਅਤ ਆਪਣੇ ਕੋਲ ਨਹੀਂ ਰੱਖ ਲੈਂਦੇ, ਮੈਂ ਇਸੇ ਤਰ੍ਹਾਂ ਤੜਫਦਾ ਰਵਾਂਗਾ। ਇਹ ਮੇਰੀ ਬੇਨਤੀ ਹੈ ਕਿ ਤੁਸੀਂ ਇਸ ਨੂੰ ਕਿ ਤੂੰ ਤੈਨੂੰ ਮੇਰੇ ਤੇ ਇੰਨਾ ਵਿਸ਼ਵਾਸ ਹੈ? ਅਵਿਸ਼ਵਾਸ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਪ੍ਰਭੂ। ਤੁਸੀਂ ਤਾਂ ਪ੍ਰਤੱਖ ਰੂਪ ਵਿੱਚ ਈਸ਼ਵਰ ਦੇ ਅਵਤਾਰ ਹੋ। ਧਨ ਦੌਲਤ ਦੇ ਲਾਲਚ ਵਿੱਚ ਕਿਸੇ ਵੀ ਸੰਸਾਰੀ ਦਾ ਮਨ ਡੋਲ ਸਕਦਾ, ਪਰ ਤੁਹਾਡੇ ਜਿਹੇ ਪਰਮਾਤਮਾ, ਜਿਨ੍ਹਾਂ ਨੇ ਆਪਣਾ ਜੀਵਨ ਹੀ ਪ੍ਰਭੂ ਨੂੰ ਭੇਂਟ ਕਰ ਦਿੱਤਾ ਹੋਵੇ, ਉਹਨਾਂ ਲਈ ਇਹ ਧਨ ਦੌਲਤ ਮਿੱਟੀ ਦੇ ਬਰਾਬਰ ਹੈ। ਤੂੰ ਭੋਲਾ ਏ, ਤੂੰ ਬਹੁਤ ਭੋਲਾ ਏ ਭਗਤ, ਧਨਕੂ ਨੇ ਕਿਹਾ। ਖੈਰ, ਜੇਕਰ ਤੂੰ ਸਾਡੇ ਤੇ ਇੰਨਾ ਵਿਸ਼ਵਾਸ ਹੀ ਕਰਦਾ ਹੈ ਤਾਂ ਇਹ ਕੰਮ ਕਰ, ਇਸ ਧਨ ਨੂੰ ਅਸੀਂ ਹੱਥ ਨਹੀਂ ਲਾਵਾਂਗੇ। ਸਾਡੇ ਲਈ ਤਾਂ ਇਹ ਸੱਚਮੁੱਚ ਮਿੱਟੀ ਦੇ ਹੀ ਸਮਾਨ ਹੈ। ਇਸ ਲਈ ਤੂੰ ਇਸ ਨੂੰ ਲਿਜਾ ਕੇ ਕੁਟੀਆ ਦੇ ਬਾਹਰ ਪਿੱਪਲ ਦੇ ਹੇਠਾਂ ਟੋਆ ਪੁੱਟ ਕੇ ਦਬਾ ਦੇ। ਉੱਥੇ ਆਪ ਈਸ਼ਵਰ ਇਸ ਦੀ ਰੱਖਿਆ ਕਰਨਗੇ।
ਠੀਕ ਹੈ ਮਹਾਰਾਜ, ਤੁਹਾਡੀ ਸਦਾ ਜੈ ਹੋਵੇ, ਖੁਸ਼ ਹੋ ਕੇ ਜ਼ਿਮੀਂਦਾਰ ਬੋਲਿਆ। ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗਾ ਮਹਾਰਾਜ। ਇਹ ਤਾਂ ਸਭ ਠੀਕ ਹੈ ਪੁੱਤਰ, ਪਰ ਜੇਕਰ ਚੈਨ ਨਾਲ ਜਿਉਣਾ ਚਾਹੁੰਦਾ ਹੈ ਤਾਂ ਸਾਡਾ ਗੁਰੂ ਮੰਤਰ ਯਾਦ ਰੱਖੀਂ ਕਿ ਆਪਣੇ ਮਨ ਵਿੱਚ ਮਾਇਆ ਦਾ ਮੋਹ ਨਹੀਂ ਲੈ ਕੇ ਆਉਣਾ ਤੇ ਸਬਰ ਸੰਤੋਖ ਰੱਖਣਾ ਹੈ, ਤੇ ਸਬਰ ਸੰਤੋਖ ਵਾਲਾ ਪ੍ਰਾਣੀ ਹਮੇਸ਼ਾ ਸੁਖੀ ਰਹਿੰਦਾ ਹੈ ਅਤੇ ਜੋ ਮਨੁੱਖ ਇਸ ਮਾਇਆ ਦੇ ਪਿੱਛੇ ਦੌੜਦਾ ਹੈ, ਉਹ ਸਦਾ ਦੁਖੀ ਰਹਿੰਦਾ ਹੈ। ਉਸ ਦੇ ਜੀਵਨ ਵਿੱਚ ਸੁੱਖ ਘੱਟ, ਦੁੱਖ ਜ਼ਿਆਦਾ ਹੁੰਦੇ ਨੇ। ਮਹਾਤਮਾ ਕਬੀਰ ਜੀ ਨੇ ਸੱਚ ਹੀ ਕਿਹਾ ਹੈ, ਮਾਇਆ ਮਰੀ ਨਾ ਮਨ ਮਰੇ, ਮਰ ਮਰ ਗਏ ਸਰੀਰ, ਆਸਾ ਤ੍ਰਿਸ਼ਨਾ ਨਾ ਮਰੀ, ਕਹਿ ਗਏ ਦਾਸ ਕਬੀਰ। ਧੰਨ ਹੋ ਤੁਸੀਂ, ਧੰਨ ਹੋ ਮਹਾਰਾਜ। ਇਸ ਲਈ ਕਹਿੰਦਾ ਹਾਂ ਬੱਚਾ ਕਿ ਸੰਤੋਖ ਧਨ ਪ੍ਰਾਪਤ ਕਰ। ਮੈਂ ਤੁਹਾਡਾ ਇਹ ਮੰਤਰ ਸਦਾ ਯਾਦ ਰੱਖਾਂਗਾ ਗੁਰੂਦੇਵ। ਜਾਓ, ਹੁਣ ਇਸ ਧਨ ਨੂੰ ਉੱਥੇ ਗੱਡ ਦਿਓ, ਜਦ ਇੱਛਾ ਹੋਵੇ ਆ ਕੇ ਲੈ ਜਾਣਾ। ਜੋ ਹੁਕਮ ਮਹਾਰਾਜ। ਜ਼ਿਮੀਂਦਾਰ ਨੇ ਆਪਣਾ ਘੜਾ ਚੁੱਕਿਆ ਅਤੇ ਬਾਹਰ ਪਿੱਪਲ ਦੇ ਦਰੱਖਤ ਹੇਠ ਆ ਕੇ ਆਸ਼ਰਮ ਵਿੱਚ ਹੀ ਪਈ ਇੱਕ ਕਹੀ ਨਾਲ ਟੋਆ ਪੁੱਟਣ ਲੱਗਾ। ਪਖੰਡੀ ਧਨਕੂ ਸਭ ਦੇਖ ਰਿਹਾ ਸੀ। ਉਸ ਦੇ ਮਨ ਵਿੱਚ ਲੱਡੂ ਫੁੱਟ ਰਹੇ ਸਨ ਅਤੇ ਦਿਲ ਚਾਹ ਰਿਹਾ ਸੀ ਕਿ ਜਲਦੀ ਤੋਂ ਜਲਦੀ ਇਸ ਦੌਲਤ ਨੂੰ ਲੈ ਕੇ ਇੱਥੋਂ ਨੌ ਦੋ ਗਿਆਰਾਂ ਹੋ ਜਾਵੇ। ਉਸ ਸਮੇਂ ਉਸ ਦੀ ਆਤਮਾ ਨੇ ਉਸ ਨੂੰ ਝੰਜੋੜਿਆ, ਧਨਕੂ, ਇਹ ਤੂੰ ਕੀ ਸੋਚ ਰਿਹਾ ਏਂ? ਇਹ ਕੀ ਭੁੱਲ ਕਰ ਰਿਹਾ ਏਂ ਕਿ ਹੁਣ ਤੈਨੂੰ ਸਾਰੀ ਉਮਰ ਈਸ਼ਵਰ ਦੇ ਚਰਨਾਂ ਵਿੱਚ ਗੁਜ਼ਾਰਨੀ ਹੈ?
ਸਾਧੂ ਭੇਖ ਧਾਰਨ ਕਰਕੇ ਹੁਣ ਅਜਿਹੀਆਂ ਗੱਲਾਂ ਸੋਚਣਾ ਸ਼ੋਭਾ ਨਹੀਂ ਦਿੰਦਾ। ਇਹੋ ਜਿਹੀਆਂ ਗੱਲਾਂ ਸੋਚਣੀਆਂ ਤੇਰੇ ਲਈ ਘੋਰ ਪਾਪ ਹੈ। ਓਏ, ਇਹ ਸਾਧੂ ਭੇਖ ਹੈ, ਮੈਂ ਰੋਜ਼-ਰੋਜ਼ ਜੇਲ੍ਹ ਜਾਣ ਅਤੇ ਲੋਕਾਂ ਦੀ ਨਫ਼ਰਤ ਤੋਂ ਦੁਖੀ ਹੋ ਕੇ ਧਾਰਨ ਕੀਤਾ ਸੀ। ਕੋਈ ਮੇਰੀ ਇੱਜ਼ਤ ਵੀ ਨਹੀਂ ਸੀ ਕਰਦਾ। ਪਰ ਹੁਣ ਤਾਂ ਸਾਰੇ ਤੈਨੂੰ ਸਨਮਾਨ ਅਤੇ ਸ਼ਰਧਾ ਦੀ ਨਜ਼ਰ ਨਾਲ ਦੇਖਦੇ ਨੇ। ਤੂੰ ਚੈਨ ਨਾਲ ਰਹਿੰਦਾ ਹੈ ਤੇ ਸੁੱਖ ਦੀ ਰੋਟੀ ਖਾਂਦਾ ਏ। ਹੁਣ ਕਿਉਂ ਤੇਰਾ ਮਨ ਡਾਵਾਂ-ਡੋਲ ਹੋ ਰਿਹਾ ਏ? ਬਿਨਾਂ ਧਨ ਜੀਵਨ ਬੇਕਾਰ ਹੈ। ਧਨ ਕੋਲ ਹੋਵੇ ਤਾਂ ਇੱਜ਼ਤ ਵੀ ਮਿਲਦੀ ਹੈ ਤੇ ਸੁੱਖ ਦੀ ਰੋਟੀ ਵੀ। ਇੰਨਾ ਚੰਗਾ ਮੌਕਾ ਮੇਰੇ ਹੱਥ ਲੱਗਿਆ, ਕੀ ਮੈਂ ਇਸ ਨੂੰ ਬੇਕਾਰ ਜਾਣ ਦੇਵਾਂ? ਇਹ ਸੋਚ-ਸੋਚ ਕੇ ਧਨਕੂ। ਪਰ ਜੇਕਰ ਤੂੰ ਇਸ ਜ਼ਿਮੀਂਦਾਰ ਦੀ ਅਮਾਨਤ ਵਿੱਚ ਖਿਆਨਤ ਕੀਤੀ ਤਾਂ ਪੂਰਾ ਸਾਧੂ ਸਮਾਜ ਹੀ ਬਦਨਾਮ ਹੋ ਜਾਵੇਗਾ। ਮੈਨੂੰ ਇਸ ਨਾਲ ਕੀ, ਮੇਰੀ ਤਾਂ ਜ਼ਿੰਦਗੀ ਸੁੱਖ ਅਤੇ ਆਰਾਮ ਨਾਲ ਕੱਟੇਗੀ ਨਾ। ਕਿਸੇ ਦੂਜੇ ਕਸਬੇ ਵਿੱਚ ਜਾ ਕੇ ਮੈਂ ਸੇਠਾਂ ਵਾਂਗ ਰਹਾਂਗਾ ਅਤੇ ਚੈਨ ਦੀ ਬੰਸਰੀ ਵਜਾਵਾਂਗਾ। ਧਨਕੂ ਦੀ ਆਤਮਾ ਨੇ ਉਸ ਨੂੰ ਲੱਖ ਵਾਰ ਊਚ-ਨੀਚ ਸਮਝਾਇਆ, ਪਰ ਧਨਕੂ ਨੇ ਉਸ ਦੀ ਇੱਕ ਨਾ ਸੁਣੀ ਅਤੇ ਉਸ ਦਾ ਸਾਰਾ ਤਰਕ ਕੱਟ ਦਿੱਤਾ। ਹੁਣ ਉੱਥੋਂ ਓਨਾ ਧਨ ਲੈ ਕੇ ਉਹ ਰਫੂ-ਚੱਕਰ ਹੋਣ ਲਈ ਕਿਸੇ ਮੌਕੇ ਦੀ ਤਲਾਸ਼ ਵਿੱਚ ਸੀ। ਕੁਝ ਹੀ ਦੇਰ ਬਾਅਦ ਜ਼ਿਮੀਂਦਾਰ ਉਸ ਕੋਲ ਵਾਪਸ ਆਇਆ ਤੇ ਬੋਲਿਆ, "ਮਹਾਰਾਜ, ਜਿਵੇਂ ਤੁਸੀਂ ਕਿਹਾ ਮੈਂ ਉਵੇਂ ਹੀ ਧਨ ਨੂੰ ਉੱਥੇ ਗੱਡ ਦਿੱਤਾ।" "ਠੀਕ ਹੈ ਬੱਚਾ, ਹੁਣ ਤੂੰ ਚਿੰਤਾ ਮੁਕਤ ਹੋ ਕੇ ਆਪਣੇ ਘਰ ਜਾ।" ਜ਼ਿਮੀਂਦਾਰ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਵਾਪਸ ਮੁੜ ਗਿਆ। ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਹੁਣ ਉਸ ਦਾ ਧਨ ਕੋਈ ਚੋਰ ਚੋਰੀ ਨਹੀਂ ਕਰ ਸਕਦਾ। ਆਪ ਸਾਧੂ ਮਹਾਰਾਜ ਉਸ ਦੀ ਰੱਖਿਆ ਕਰਨਗੇ। ਇਸੇ ਤਰ੍ਹਾਂ ਕਈ ਦਿਨ ਬੀਤ ਗਏ। ਜ਼ਿਮੀਂਦਾਰ ਨੇ ਜਦੋਂ ਆਪਣਾ ਧਨ ਉੱਥੇ ਦਬਾਇਆ ਸੀ, ਤਦ ਉਸ ਦਾ ਅੱਧਾ ਸਮਾਂ ਹੁਣ ਧਨਕੂ ਦੀ ਕੁਟੀਆ 'ਤੇ ਹੀ ਬੀਤਦਾ। ਉਹ ਸਵੇਰੇ ਸ਼ਾਮ ਪਕਵਾਨਾਂ ਨਾਲ ਭਰੇ ਥਾਲ ਲੈ ਕੇ ਧਨਕੂ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਅਤੇ ਧਨਕੂ ਨਾਲ ਗਿਆਨ ਧਿਆਨ ਦੀਆਂ ਗੱਲਾਂ ਕਰਦਾ ਰਹਿੰਦਾ। ਇਸ ਤਰ੍ਹਾਂ ਧਨਕੂ ਵੀ ਹੁਣ ਕੋਈ ਅਜਿਹਾ ਮੌਕਾ ਨਹੀਂ ਸੀ ਮਿਲ ਰਿਹਾ ਕਿ ਉਹ ਧਨ ਨੂੰ ਲੈ ਕੇ ਰਫੂ ਚੱਕਰ ਹੋ ਸਕੇ। ਹਾਂ, ਸੁਪਨੇ ਵਿੱਚ ਉਹ ਵੱਡੇ-ਵੱਡੇ ਬੁਣ ਬਣਾ ਲੈਂਦਾ ਸੀ। ਸ਼ਾਦੀ, ਆਲੀਸ਼ਾਨ ਮਕਾਨ, ਨੰਨ੍ਹੇ-ਮੁੰਨੇ ਬੱਚੇ, ਸਾਰੇ ਸੁਪਨੇ ਧਨਕੂ ਦੇ ਬੁਰੇ ਬੁਣ ਮਾਰੇ ਸਨ। ਇੱਕ ਵਾਰ ਜ਼ਿਮੀਂਦਾਰ ਬਿਮਾਰ ਪੈ ਗਿਆ। ਧਨ ਲੈ ਕੇ ਭੱਜਣ ਦਾ ਇਹ ਮੌਕਾ ਧਨਕੂ ਨੂੰ ਸਭ ਤੋਂ ਵਧੀਆ ਲੱਗਿਆ। ਉਸੇ ਰਾਤ ਉਸਨੇ ਦਰੱਖਤ ਦੇ ਹੇਠਾਂ ਟੋਆ ਪੁੱਟ ਕੇ ਉੱਥੋਂ ਸੋਨੇ ਚਾਂਦੀ ਨਾਲ ਭਰਿਆ ਘੜਾ ਕੱਢ ਲਿਆ। ਉਸ ਨੂੰ ਬਾਕੀ ਦਾ ਸਮਾਨ ਦੇ ਨਾਲ ਬੰਨ੍ਹ ਕੇ ਉਹ ਜ਼ਿਮੀਂਦਾਰ ਨੂੰ ਉਹ ਜ਼ਿਮੀਂਦਾਰ ਨੂੰ ਆਪਣੇ ਜਾਣ ਦੀ ਸੂਚਨਾ ਦੇ ਕੇ ਆਪਣੇ ਧਨ ਨੂੰ ਸੰਭਾਲ ਦੇ ਕੇ ਲਈ ਕਹਿਣ ਲਈ ਚੱਲ ਪਿਆ। ਧਨਕੂ ਉਸ ਦੀ ਆਤਮਾ ਨੇ ਪੁੱਛਿਆ, "ਜੇਕਰ ਤੇਰੇ ਜਾਣ ਦੀ ਗੱਲ ਸੁਣ ਕੇ ਜ਼ਿਮੀਂਦਾਰ ਤੁਰੰਤ ਹੀ ਆਪਣਾ ਧਨ ਲੈਣ ਆ ਪੁੱਜਿਆ ਤਾਂ ਕੀ ਹੋਵੇਗਾ?" ਕਿ ਮੈਂ ਕਹਿ ਦਿਆਂਗਾ, ਜਿੱਥੇ ਤੂੰ ਧਨ ਲੁਕੋਇਆ ਹੋਵੇਗਾ, ਉੱਥੇ ਹੀ ਹੋਵੇਗਾ। ਸਾਡੇ ਸਾਧੂਆਂ ਲਈ ਤਾਂ ਉਹ ਮਿੱਟੀ ਹੈ, ਹੋ ਸਕਦਾ ਕਿਸੇ ਨੇ ਚੋਰੀ ਕਰ ਲਿਆ ਹੋਵੇ। ਇੱਕ ਵਾਰ ਫਿਰ ਸੋਚ ਲੈ ਧਨਕੂ, ਇਹ ਸਭ ਤੂੰ ਗਲਤ ਕਰ ਰਿਹਾ ਏਂ। ਬੜੀ ਮੁਸ਼ਕਲ ਨਾਲ ਤੈਨੂੰ ਸਨਮਾਨ ਭਰਿਆ ਜੀਵਨ ਮਿਲਿਆ ਏ। ਕਿਤੇ ਅਜਿਹਾ ਨਾ ਹੋਵੇ ਕਿ ਤੂੰ ਲਾਲਚ ਨਾਲ ਇਸ ਨੂੰ ਗਵਾ ਬੈਠੇਂ। ਹੁਣ ਇੰਨਾ ਧਨ ਪਾਉਣ ਦੇ ਲਈ ਥੋੜ੍ਹਾ ਜਿਹਾ ਤਾਂ ਕਤਰਾ ਚੁਕਾਉਣਾ ਹੀ ਪਵੇਗਾ। ਧਨਕੂ ਨੂੰ ਆਪਣੇ ਘਰ ਆਇਆਂ ਦੇਖ ਕੇ ਜ਼ਿਮੀਂਦਾਰ ਹੈਰਾਨ ਰਹਿ ਗਿਆ। "ਮਹਾਰਾਜ, ਤੁਸੀਂ?" "ਪ੍ਰਭੂ, ਕੋਈ ਕੰਮ ਸੀ ਤਾਂ ਮੈਨੂੰ ਬੁਲਾ ਲਿਆ ਹੁੰਦਾ। ਦੇਖ ਭਗਤ, ਹੁਣ ਅਸੀਂ ਇਹ ਆਸ਼ਰਮ ਛੱਡ ਕੇ ਜਾ ਰਹੇ ਹਾਂ। ਇਸ ਲਈ ਤੁਹਾਡੀ ਸਾਡੀ ਇੱਛਾ ਹੈ ਕਿ ਤੂੰ ਆਪਣੀ ਅਮਾਨਤ ਸਾਂਭ ਲੈ।" "ਪਰ ਮਹਾਰਾਜ, ਇਹ ਅਚਾਨਕ ਇੱਥੋਂ ਚਲੇ ਜਾਣ ਦੀ ਤੁਹਾਨੂੰ ਕੀ ਸੁੱਝੀ? ਫਿਰ ਜੇਕਰ ਤੁਸੀਂ ਚਲੇ ਗਏ ਤਾਂ ਆਸ਼ਰਮ ਦੀ ਦੇਖਭਾਲ ਕੌਣ ਕਰੇਗਾ?" "ਸਭ ਦੀ ਦੇਖਭਾਲ ਕਰਨ ਵਾਲਾ ਉੱਪਰ ਵਾਲਾ ਹੈ ਬੱਚਾ। ਜਿੱਥੋਂ ਤੱਕ ਸਾਡਾ ਸਵਾਲ ਹੈ ਤਾਂ ਤੂੰ ਜਾਣਦਾ ਹੈ ਕਿ ਸਾਧੂ ਪਾਣੀ ਅਤੇ ਹਵਾ ਦੇ ਸਮਾਨ ਹੁੰਦੇ ਨੇ, ਜੋ ਇੱਕ ਥਾਂ 'ਤੇ ਟਿਕ ਕੇ ਨਹੀਂ ਰਹਿ ਸਕਦੇ। ਤੁਸੀਂ ਬੈਠੋ ਤਾਂ ਸਹੀ ਮਹਾਰਾਜ, ਕੁਝ ਜਲਪਾਨ ਕਰੋ। ਨਹੀਂ, ਅਸੀਂ ਹੁਣੇ ਨਹੀਂ ਰੁਕ ਸਕਦੇ। ਸਾਨੂੰ ਹਿਮਾਲਿਆ ਦੀਆਂ ਵਾਦੀਆਂ ਪੁਕਾਰ ਰਹੀਆਂ ਨੇ। ਜ਼ਿਮੀਂਦਾਰ ਦਿਲ ਹੀ ਦਿਲ ਵਿੱਚ ਬਹੁਤ ਦੁਖੀ ਹੋਇਆ।
ਕਿਉਂਕਿ ਉਸ ਦੀ ਧਨ ਦੀ ਰੱਖਿਆ ਕਰਨ ਵਾਲਾ ਜਾ ਰਿਹਾ ਸੀ। ਇੱਕ ਵਾਰ ਫਿਰ ਉਸ ਨੂੰ ਧਨ ਦੀ ਚਿੰਤਾ ਸਤਾਉਣ ਲੱਗੀ। ਬੜੀ ਮੁਸ਼ਕਲ ਨਾਲ ਉਸ ਨੇ ਆਪਣੇ ਆਪ 'ਤੇ ਕਾਬੂ ਪਾ ਕੇ ਸਾਧੂ ਮਹਾਰਾਜ ਨੂੰ ਬਾਹਰ ਤੱਕ ਛੱਡਣ ਲਈ ਆਇਆ। ਮਹਾਰਾਜ ਹਵੇਲੀ ਦੇ ਦਰਵਾਜ਼ੇ 'ਤੇ ਆ ਕੇ ਜ਼ਿਮੀਂਦਾਰ ਬੋਲਿਆ, ਮੈਂ ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਪਿੰਡ ਤੇ ਆਸ਼ਰਮ ਛੱਡ ਕੇ ਨਾ ਜਾਓ। ਤੁਹਾਡੇ ਜਾਣ ਨਾਲ ਇਸ ਪਿੰਡ ਦੀ ਰੌਣਕ ਹੀ ਚਲੀ ਜਾਵੇਗੀ। ਚਾਹੇ ਕੁਝ ਵੀ ਹੋਵੇ ਬੱਚਾ, ਅਸੀਂ ਇੱਕ ਵਾਰ ਜੋ ਠਾਣ ਲਈਏ ਕਰ ਲਈਦਾ। ਹੁਣ ਤੁਸੀਂ ਜਲਦੀ ਹੀ ਆਸ਼ਰਮ ਵਿੱਚ ਜਾ ਕੇ ਆਪਣਾ ਧਨ ਸੰਭਾਲ ਲੈਣਾ। ਜੋ ਹੁਕਮ ਮਹਾਰਾਜ, ਜ਼ਿਮੀਂਦਾਰ ਨੇ ਕਿਹਾ ਅਤੇ ਹੱਥ ਜੋੜ ਦਿੱਤੇ। ਧਨਕੂ ਸੋਚ ਰਿਹਾ ਸੀ ਕਿ ਛੋਟੀਆਂ-ਮੋਟੀਆਂ ਚੋਰੀਆਂ ਤਾਂ ਉਹ ਬਹੁਤ ਕਰ ਲਈਆਂ, ਹੁਣ ਮੋਟਾ ਹੱਥ ਮਾਰਨ ਦਾ ਮੌਕਾ ਮਿਲਿਆ। ਅਚਾਨਕ ਧਨਕੂ ਦੇ ਮਨ ਵਿੱਚ ਆਇਆ ਕਿ ਹੋ ਸਕਦਾ ਹੈ ਧਨ ਲੈ ਕੇ ਜਿਸ ਦੇਸ਼ ਵਿੱਚ ਮੈਂ ਜਾਵਾਂ, ਕੱਲ੍ਹ ਨੂੰ ਜ਼ਿਮੀਂਦਾਰ ਵੀ ਆ ਕਾਰੋਬਾਰ ਦੇ ਸਿਲਸਿਲੇ ਵਿੱਚ ਉੱਥੇ ਚਲਾ ਜਾਵੇ ਅਤੇ ਮੈਨੂੰ ਚੋਰ ਕਹਿ ਕੇ ਫੜ ਲਵੇ। ਇਸ ਲਈ ਉਸ ਦੇ ਮਨ ਵਿੱਚ ਗਹਿਰਾਈ ਤੱਕ ਆਪਣੀ ਇਮਾਨਦਾਰੀ ਦੀ ਗੱਲ ਬਿਠਾ ਦੇਣੀ ਚਾਹੀਦੀ ਹੈ। ਇਹੀ ਸੋਚ ਕੇ ਧਨਕੂ ਆਪਣੇ ਵਾਲਾਂ ਵਿੱਚ ਇੱਕ ਵੱਡਾ ਸਾਰਾ ਤਿਣਕਾ ਵਾੜ ਲਿਆ ਅਤੇ ਫਿਰ ਵਾਪਸ ਹਵੇਲੀ ਦੇ ਅੰਦਰ ਆ ਗਿਆ। ਜ਼ਿਮੀਂਦਾਰ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ, ਕੀ ਹੋਇਆ ਪ੍ਰਭੂ, ਵਾਪਸ ਕਿਉਂ ਆ ਗਏ? ਮੇਰੇ ਤੋਂ ਭੁੱਲ ਹੋ ਗਈ। ਨਹੀਂ ਨਹੀਂ ਬੱਚਾ, ਭੁੱਲ ਕਿਉਂ ਕੋਈ ਨਹੀਂ ਤੇਰੇ ਤੋਂ, ਜ਼ਿਮੀਂਦਾਰ ਦੀ ਜ਼ਿਮੀਂਦਾਰ ਦੀ ਗੱਲ ਕੱਟ ਕੇ ਧਨਕੂ ਨੇ ਕਿਹਾ, ਦਰਅਸਲ ਤੁਹਾਡੀ ਹਵੇਲੀ ਦਾ ਇੱਕ ਤਿਣਕਾ ਸਾਡੇ ਵਾਲਾਂ ਵਿੱਚ ਫਸ ਕੇ ਸਾਡੇ ਨਾਲ ਜਾ ਰਿਹਾ ਸੀ। ਹੁਣ ਤੁਸੀਂ ਤਾਂ ਜਾਣਦੇ ਹੀ ਹੋ ਬੱਚਾ ਕਿ ਅਸੀਂ ਕਿਸੇ ਦਾ ਤਿਣਕਾ ਸਵੀਕਾਰ ਨਹੀਂ ਕਰਦੇ, ਸਾਨੂੰ ਤਾਂ ਬਸ ਸੰਤੋਖ ਚਾਹੀਦਾ। ਬਸ ਮੈਂ ਤੁਹਾਡਾ ਇਹੀ ਤਿਣਕਾ ਵਾਪਸ ਕਰਨ ਆਇਆ ਸੀ। ਕਹਿ ਕੇ ਧਨਕੂ ਮਹਾਰਾਜ ਨੇ ਵਾਲਾਂ ਵਿੱਚ ਫਸਿਆ ਉਹ ਤਿਣਕਾ ਕੱਢ ਕੇ ਜ਼ਿਮੀਂਦਾਰ ਵੱਲ ਵਧਾ ਦਿੱਤਾ ਤੇ ਦੁਬਾਰਾ ਆਪਣੀ ਰਾਹ ਵੱਲ ਤੁਰ ਪਿਆ। ਵਾਹ ਪ੍ਰਭੂ ਬਰਾ, ਤੁਸੀਂ ਧੰਨ ਹੋ। ਵਿਸ਼ਵਾਸ ਨਹੀਂ ਹੁੰਦਾ ਕਿ ਅਜਿਹੇ ਸਾਧੂ ਵੀ ਸੰਸਾਰ ਵਿੱਚ ਨੇ ਜਿਨ੍ਹਾਂ ਨੂੰ ਪਰਾਇਆ ਤਿਣਕਾ ਤੱਕ ਸਵੀਕਾਰ ਨਹੀਂ। ਜ਼ਿਮੀਂਦਾਰ ਇੱਕ ਵਾਰ ਫਿਰ ਧਨਕੂ ਮਹਾਰਾਜ ਤੋਂ ਪ੍ਰਭਾਵਿਤ ਹੋ ਕੇ ਦਿਖਾਈ ਦਿੱਤਾ। ਜ਼ਿਮੀਂਦਾਰ ਦੇ ਕੋਲ ਹੀ ਉਹਨਾਂ ਦਾ ਇੱਕ ਮਿੱਤਰ ਬੈਠਾ ਸੀ, ਜੋ ਉਹਨਾਂ ਦੀ ਬਿਮਾਰੀ ਦੇ ਕਾਰਨ ਉਹਨਾਂ ਦਾ ਹਾਲ-ਚਾਲ ਜਾਣਨ ਆਇਆ ਸੀ। ਉਸ ਨੇ ਇਹ ਸਭ ਡਰਾਮਾ ਦੇਖਿਆ ਤਾਂ ਚੱਕਰ ਵਿੱਚ ਪੈ ਗਿਆ। ਉਸ ਦਾ ਮਿੱਤਰ ਕਿਹੜੇ ਸਾਧੂ ਸੰਨਿਆਸੀਆਂ ਦੇ ਚੱਕਰ ਵਿੱਚ ਫਸਿਆ ਹੋਇਆ ਹੈ। ਜ਼ਿਮੀਂਦਾਰ ਦਾ ਉਹ ਮਿੱਤਰ ਬਹੁਤ ਹੀ ਸੂਝ-ਬੂਝ ਵਾਲਾ ਅਤੇ ਸ਼ੱਕੀ ਸੁਭਾਅ ਦਾ ਸੀ। ਉਹ ਜ਼ਿਮੀਂਦਾਰ ਦੀ ਤਰ੍ਹਾਂ ਸਿੱਧਾ ਨਹੀਂ, ਬਲਕਿ ਇਸ ਖੇਤਰ ਵਿੱਚ ਖੇਡਿਆ ਖਾਧਾ ਇਨਸਾਨ ਸੀ। ਉਸ ਨੇ ਦੁਨੀਆ ਨੂੰ ਹਰ ਕੋਨੇ ਤੋਂ ਦੇਖਿਆ ਹੋਇਆ ਸੀ। ਪਤਾ ਨਹੀਂ ਕਿਉਂ ਧਨਕੂ ਮਹਾਰਾਜ ਦਾ ਤਿਣਕੇ ਵਾਲਾ ਡਰਾਮਾ ਦੇਖ ਕੇ ਉਸ 'ਤੇ ਕੁਝ ਸ਼ੱਕ ਹੋਇਆ ਕਿ ਆਖਰ ਇਹ ਕੀ ਕਾਰਨ ਹੈ, ਸਾਧੂ ਆਪਣੇ ਆਪ ਨੂੰ ਇੰਨਾ ਪਾਕ ਪਵਿੱਤਰ, ਸਾਫ਼ ਤੇ ਇਮਾਨਦਾਰ ਦਰਸਾ ਰਿਹਾ ਹੈ। ਇਸ ਲਈ ਆਪਣੇ ਮਿੱਤਰ ਜ਼ਿਮੀਂਦਾਰ ਨੇ ਉਸ ਨੂੰ ਪੁੱਛਿਆ, ਇਹ ਸਭ ਕੀ ਚੱਕਰ ਹੈ ਮਿੱਤਰ ਰਘੁਰਾਜ? ਇਹ ਸਾਧੂ ਬਾਬਾ ਬੜੇ ਅਜੀਬ ਅਤੇ ਤੇਜ਼ ਸੁਭਾਅ ਮਹਾਰਾਜ ਨੇ। ਤੁਸੀਂ ਤਾਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਚੋਰਾਂ ਦਾ ਕਿੰਨਾ ਆਤੰਕ ਫੈਲਿਆ ਹੋਇਆ ਹੈ। ਇਸੇ ਡਰ ਤੋਂ ਮੈਂ ਆਪਣਾ ਸਾਰਾ ਸੋਨਾ ਚਾਂਦੀ ਸਾਧੂ ਮਹਾਰਾਜ ਦੀ ਦੇਖ-ਰੇਖ ਵਿੱਚ ਇਹਨਾਂ ਦੇ ਆਸ਼ਰਮ ਵਿੱਚ ਦਬਾ ਦਿੱਤਾ ਸੀ। ਹੁਣ ਤੱਕ ਇਹ ਹੀ ਉਹਨਾਂ ਦੀ ਨਿਗਰਾਨੀ ਵੀ ਕਰ ਰਹੇ ਸਨ। ਉਹ ਬਹੁਤ ਹੀ ਭੋਲੇ ਅਤੇ ਨੇਕ ਸਨ ਇਹ ਸਾਧੂ ਬਾਬਾ। ਹੁਣ ਇਹ ਕੀ ਕਹਿਣ ਆਏ ਸਨ? ਇਹ ਕਹਿਣ ਆਏ ਸਨ ਕਿ ਮੈਂ ਆਪਣਾ ਧਨ ਸੰਭਾਲ ਲਵਾਂ, ਉਹ ਆਸ਼ਰਮ ਛੱਡ ਕੇ ਤੀਰਥ ਯਾਤਰਾ 'ਤੇ ਜਾ ਰਹੇ ਨੇ। ਅਤੇ ਇਹ ਤਿਣਕੇ ਵਾਲਾ ਡਰਾਮਾ ਕੀ ਸੀ? ਓਏ ਰਘੂ, ਤੂੰ ਇਸ ਨੂੰ ਡਰਾਮਾ ਕਹਿ ਰਿਹਾ ਏਂ? ਇਹ ਮਹਾਰਾਜ ਇਮਾਨਦਾਰੀ ਦੀ ਛੋਟਾ ਜਿਹਾ ਸਬੂਤ ਹੈ। ਦੇਖਿਆ ਨਹੀਂ, ਉਸਨੇ ਕਿਸੇ ਦਾ ਘਰ ਦਾ ਤਿਣਕਾ ਤੱਕ ਲਿਜਾਣਾ ਸਵੀਕਾਰ ਨਹੀਂ ਕੀਤਾ। ਇੱਕਦਮ ਹੀ ਰਘੂ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਉਸ ਨੇ ਚਲੇ ਜਾਣ ਅਚਾਨਕ ਹੀ ਹਾਸਾ ਜਿਹਾ ਨਿਕਲ ਗਿਆ।
ਓਏ, ਤੂੰ ਕਿਉਂ ਹੱਸ ਰਿਹਾ ਏਂ? ਇਸ ਵਿੱਚ ਭਲਾ ਹੱਸਣ ਵਾਲੀ ਕਿਹੜੀ ਗੱਲ ਹੈ? ਅਚਾਨਕ ਆਪਣੇ ਮਿੱਤਰ ਨੂੰ ਇਸ ਤਰ੍ਹਾਂ ਸੋਚਦੇ ਦੇਖ ਕੇ ਜ਼ਿਮੀਂਦਾਰ ਬੁਖਲਾ ਉੱਠਿਆ। ਤੂੰ ਬੜਾ ਭੋਲਾ ਏਂ ਮਿੱਤਰ। ਓਏ, ਇਸ ਵਿੱਚ ਭੋਲੇਪਣ ਤੇ ਟੇਢੇਪਣ ਦੀ ਕਿਹੜੀ ਗੱਲ ਹੈ? ਮਿੱਤਰ, ਮੈਨੂੰ ਤਾਂ ਇਹ ਸਾਧੂ ਕੋਈ ਚਾਲਬਾਜ਼ ਪਖੰਡੀ ਦਿਖਾਈ ਦਿੰਦਾ ਏ। ਰਾਮ ਰਾਮ, ਕਿਹੋ ਜਿਹੀਆਂ ਘਟੀਆ ਗੱਲਾਂ ਕਰ ਰਹੇ ਹੋ ਰਘੁਰਾਜ? ਬੋਲਣ ਤੋਂ ਪਹਿਲਾਂ ਇਸ ਇਨਸਾਨ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਉਹ ਕਿਸ ਦੇ ਬਾਰੇ ਤੇ ਕੀ ਕਹਿ ਰਿਹਾ ਹੈ। ਮੈਂ ਜੋ ਕੁਝ ਵੀ ਕਹਿ ਰਿਹਾ, ਸੋਚ ਸਮਝ ਕੇ ਕਹਿ ਰਿਹਾ। ਮਿੱਤਰ, ਤੂੰ ਠੱਗਿਆ ਜਾ ਰਿਹਾ ਹੈ। ਇਹ ਸਾਧੂ ਜੋ ਆਪਣੇ ਨੂੰ ਇੰਨਾ ਸਿੱਧਾ ਸਾਫ਼ ਸੁਥਰਾ ਦਰਸਾ ਰਿਹਾ ਹੈ, ਇਹ ਹੈ ਨਹੀਂ, ਇਹ ਪਖੰਡੀ ਹੈ, ਧੋਖੇਬਾਜ਼ ਹੈ। ਸੱਚੇ ਸਾਧੂ ਅਜਿਹੇ ਨਹੀਂ ਹੁੰਦੇ। ਹਰ ਸਮੇਂ ਹਰ ਜਗ੍ਹਾ ਆਪਣੀ ਸੱਚਾਈ ਤੇ ਇਮਾਨਦਾਰੀ ਦਾ ਢੋਲ ਨਹੀਂ ਪਿੱਟਦੇ ਫਿਰਦੇ। ਤੈਨੂੰ ਤਾਂ ਸਾਰੀਆਂ ਚੋਰ ਉਚੱਕੀਆਂ ਦੀ ਨਜ਼ਰ ਆਉਂਦੀ ਹੈ। ਦ੍ਰਿੜ ਵਿਸ਼ਵਾਸ ਦੇ ਨਾਲ ਜ਼ਿਮੀਂਦਾਰ ਬੋਲਿਆ, ਆਪਣੇ ਸ਼ਬਦ ਵਾਪਸ ਲੈ ਰਘੁਰਾਜ, ਨਹੀਂ ਤਾਂ ਤੂੰ ਪਾਪਾਂ ਦਾ ਭਾਗੀ ਬਣੇਗਾ। ਮਹਾਰਾਜ ਬਹੁਤ ਪਹੁੰਚੇ ਹੋਏ ਸਿੱਧ ਸਨ। ਕਿਸੇ ਮਹਾਤਮਾ ਦੇ ਵਿਸ਼ੇ ਵਿੱਚ ਅਜਿਹਾ ਉਲਟਾ ਸਿੱਧਾ ਨਹੀਂ ਸੁਣਨਾ ਚਾਹੀਦਾ। ਮੇਰਾ ਚੰਗਾ ਹੋਵੇ ਜਾਂ ਮਾੜਾ, ਪਰ ਅੱਜ ਮੈਨੂੰ ਤੂੰ ਇਸ ਸਾਧੂ ਦੀ ਅਸਲੀਅਤ ਦੱਸ ਕੇ ਹੀ ਰਹਾਂਗਾ। ਬੋਲੋ, ਕਿੱਥੇ ਹੈ ਤੁਹਾਡਾ ਖਜ਼ਾਨਾ? ਬਾਬਾ ਦੇ ਆਸ਼ਰਮ ਵਿੱਚ ਦਰੱਖਤ ਦੇ ਹੇਠਾਂ। ਪਰ ਹੁਣ ਉਹ ਤੈਨੂੰ ਉੱਥੇ ਨਹੀਂ ਮਿਲੇਗਾ। ਭਲਾ ਕਿਉਂ? ਕਿਉਂਕਿ ਇਸ ਸਾਧੂ ਦੇ ਮਨ ਵਿੱਚ ਪਾਪ ਹੈ ਅਤੇ ਇਸ ਨੇ ਉਹ ਕਿਤੇ ਟਿਕਾਣੇ ਲਗਾ ਦਿੱਤਾ ਹੈ, ਇਸ ਲਈ ਇੱਥੇ ਡਰਾਮਾ ਕਰ ਰਿਹਾ ਸੀ। ਜੇਕਰ ਇਹ ਸੱਚਾ ਹੁੰਦਾ ਤਾਂ ਪਹਿਲਾਂ ਟੋਆ ਪਟਵਾ ਕੇ ਤੁਹਾਡਾ ਖਜ਼ਾਨਾ ਕਢਵਾ ਕੇ ਤੁਹਾਡੇ ਹਵਾਲੇ ਕਰਦਾ, ਫਿਰ ਜਾਣ ਦੀ ਗੱਲ ਕਰਦਾ। ਜੇਕਰ ਆਪਣੇ ਖਜ਼ਾਨੇ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਰੰਤ ਮੇਰੇ ਨਾਲ ਚੱਲੋ।
ਇਸ ਤੋਂ ਬਾਅਦ ਅਗਲੀ ਕਹਾਣੀ ਦਾ ਪਾਰਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸੁਣਾਵਾਂਗੇ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇਸ ਕਹਾਣੀ ਦੇ ਅਗਲੇ ਪਾਰਟ ਦੇ ਵਿੱਚ। ਜਦ ਤੱਕ ਲਈ ਧੰਨਵਾਦ।